Captain Amarinder Singh ji ਆਪ ਕਹਿੰਦੇ ਸੀਗੇ ਕਿ 70 ਲੱਖ ਰੁਪਇਆ ਖਰਚ ਹੁੰਦਾ ਇੱਕ ਦਿਨ ਦੇ ਸੈਸ਼ਨ ਦੇ ਉੱਤੇ, ਤੇ ਅੱਜ ਸਿਰਫ ਸ਼ਰਧਾਂਜਲੀਆਂ ਭੇਂਟ ਕਰਕੇ 15 ਮਿੰਟ ਇਹ ਸੈਸ਼ਨ ਉੱਠ ਜਾਏਗਾ। 70 ਲੱਖ ਰੁਪਇਆ ਡਾਊਨ ਦਾ ਡਰੇਨ ਬਰਬਾਦ ਕੀਤਾ ਜਾਊਗਾ ਪੰਜਾਬ ਸਰਕਾਰ ਵੱਲੋਂ। ਔਰ ਇਹ ਉਹ ਸਰਕਾਰ ਹੈ ਕਾਂਗਰਸ ਪਾਰਟੀ, ਜਿਹੜੀ 10 ਸਾਲ ਅਕਾਲੀਆਂ ਨੂੰ ਕੋਸਦੀ ਸੀ। ਅਕਾਲੀ ਵੀ ਇਦਾਂ ਹੀ ਕਰਦੇ ਸੀਗੇ, 2 ਦਿਨ ਦਾ ਸੈਸ਼ਨ, ਇੱਕ ਦਿਨ ਦਾ ਸੈਸ਼ਨ, ਲੋਕਾਂ ਦੇ ਮਸਲਿਆਂ ਤੋਂ ਭੱਜਦੇ ਸੀਗੇ। ਅੰਦਰ ਵਿਧਾਨ ਸਭਾ ਦੇ ਰਾਤ ਗੁਜ਼ਾਰ ਕੇ ਜਾਖੜ ਸਾਹਿਬ ਹੋਣਾਂ ਨੇ ਇਹ ਪ੍ਰੋਟੈਸਟ ਕੀਤਾ ਸੀਗਾ ਕਿ ਵਿਧਾਨ ਸਭਾ ਦੇ ਸੈਸ਼ਨ ਪਾਰਲੀਮੈਂਟ ਦੀ ਤਰਜ਼ ਤੇ ਲਾਈਵ ਹੋਣੇ ਚਾਹੀਦੇ ਆ ਤੇ ਵੱਡੇ ਹੋਣੇ ਚਾਹੀਦੇ ਆ। ਪਰੰਤੂ ਜਦੋਂ ਆਪਣੀ ਵਾਰੀ ਆਈ, ਅਕਾਲੀਆਂ ਨਾਲੋਂ ਵੀ ਮਾੜਾ ਸ਼ੋਅ, ਅਕਾਲੀਆਂ ਨਾਲੋਂ ਵੀ ਛੋਟੇ ਸੈਸ਼ਨ। ਕੀ 2 ਦਿਨ ਦੇ ਵਿੱਚ 117 ਮੈਂਬਰਸ ਜਿਹੜੇ ਨੇ ਸਾਰੇ ਸਦਨ ਦੇ, ਫੁਲਕਾ ਸਾਹਿਬ ਆਏ ਨੇ, ਕੀ ਇਹ ਸਾਰੇ ਅਸੀਂ ਬਹਿਸ ਕਰ ਲਾਂਗੇ 2 ਦਿਨ ਦੇ ਵਿੱਚ ਵਿੱਚ? 117 ਆਦਮੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਮਿਸ਼ਨ ਦੀ ਰਿਪੋਰਟ, 200 ਸਫੇ ਤੋਂ ਜ਼ਿਆਦਾ ਰਿਪੋਰਟ ਦੇ ਉੱਤੇ ਕੀ ਬਹਿਸ ਹੋ ਜਾਵੇਗੀ? ਇਸ ਲਈ ਅਸੀਂ ਸਮਝਦੇ ਹਾਂ ਕਿ ਇਸ ਪਵਿੱਤਰ ਸਦਨ ਦੇ ਨਾਲ ਕੋਝਾ ਮਜ਼ਾਕ ਕਾਂਗਰਸ ਸਰਕਾਰ ਨੇ ਕੀਤਾ ਵਾ। ਸਾਡੀ ਮੰਗ ਹੈ ਕਿ ਇਹ ਸੈਸ਼ਨ ਘੱਟੋ ਘੱਟ ਇੱਕ ਹਫਤਾ ਜਿਹੜੇ ਪੰਜਾਬ ਦੇ ਪੱਖ ਦੇ ਮਸਲੇ ਨੇ, ਅਦਰ ਦੈਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜੋ ਹੋਈ ਆ, ਉਹਦੇ ਤੇ ਤਾਂ ਬਹਿਸ ਬਹੁਤ ਜ਼ਰੂਰੀ ਹੋਣੀ ਚਾਹੀਦੀ ਆ, ਮੁਕੰਮਲ ਹੋਣੀ ਚਾਹੀਦੀ ਆ, ਐਕਸ਼ਨ ਹੋਣਾ ਚਾਹੀਦਾ। Commission the report is not to be just generally discussed and put in the dustbin. Action taken report by the Congress. That's what we have to demand. ਔਰ ਨਾਲ ਜਿਹੜੇ ਪੰਜਾਬ ਦੇ ਲੋਕਾਂ ਦੇ ਮਸਲੇ ਨੇ, ਡਰੱਗਸ ਨਾਲ ਬੱਚੇ ਮਰ ਰਹੇ ਨੇ। ਅੱਜ ਪੰਜਾਬ ਦੇ ਵਿੱਚ ਕਿਸਾਨ ਤੇ ਖੇਤ ਮਜ਼ਦੂਰ, ਪਿਛਲੇ ਸੈਸ਼ਨ ਤੋਂ ਬਾਅਦ 126 ਕਿਸਾਨਾਂ ਨੇ ਆਤਮ ਹੱਤਿਆ ਕੀਤੀਆਂ ਪੰਜਾਬ ਦੇ ਵਿੱਚ, ਖੇਤ ਮਜ਼ਦੂਰਾਂ ਨੇ। ਅੱਜ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਸਿਰ ਚੜ੍ਹ ਕੇ ਬੋਲ ਰਿਹਾ ਵਾ। ਤਹਿਸੀਲਦਾਰਾਂ ਦੇ ਸਟਿੰਗ ਆ ਗਏ ਸਾਹਮਣੇ ਕਿ ਅਸੀਂ ਪੈਸੇ, ਕਾਂਗਰਸ ਦੇ ਐਮਐਲਏ ਸਾਡੇ ਕੋਲ ਪੈਸੇ ਲੈਂਦੇ ਨੇ ਪੋਸਟਿੰਗਸ ਵਾਸਤੇ, ਕੋਈ ਚਰਚਾ ਨਹੀਂ। ਅੱਜ ਪੰਜਾਬ ਦੇ ਵਿੱਚ ਹਰ ਕਿਸਮ ਦਾ ਮਾਫੀਆ ਪ੍ਰਬਲ ਹੈ। ਅੱਜ ਪੰਜਾਬ ਦੇ ਵਿੱਚ ਅਰਾਜਕਤਾ ਫੈਲੀ ਹੋਈ ਹੈ। ਕੁੱਟਿਆ ਮਾਰਿਆ ਜਾ ਰਿਹਾ, ਲੋਕਾਂ ਦੀਆਂ ਧੌਣਾਂ ਲਾਹੀਆਂ ਜਾ ਰਹੀਆਂ। ਇੱਕ ਅਕਾਲੀ ਦਲ ਦੇ ਸਰਪੰਚ ਦੀ ਅੰਮ੍ਰਿਤਸਰ, ਉੱਥੇ ਖਿਆਲਾ ਕਲਾਂ ਪਿੰਡ ਵਿੱਚ, ਜਿੱਥੇ ਅਸੀਂ ਜਾ ਕੇ ਆਏ ਹਾਂ, ਬੱਚੀਆਂ ਨਾਲ ਬਲਾਤਕਾਰ ਹੋ ਰਹੇ ਨੇ, ਜੋਗੋਵਾਲ ਜੱਟਾਂ ਗੁਰਦਾਸਪੁਰ ਵਿੱਚ ਜਾ ਕੇ ਆਏ ਹਾਂ। ਔਰ ਜਿਹੜੇ ਸਾਡੇ ਬੇਸਿਕ ਇਸ਼ੂਜ਼ ਨੇ, ਜਿਹੜੇ ਐਡਰੈਸ ਨਹੀਂ ਹੋਏ, ਐਜੂਕੇਸ਼ਨ, ਹੈਲਥ ਕੇਅਰ, ਅਨਐਮਪਲੋਇਮੈਂਟ, ਪੀਣ ਵਾਲਾ ਪਾਣੀ ਜ਼ਹਿਰੀਲਾ ਹੋ ਗਿਆ ਦਰਿਆਵਾਂ ਦਾ, ਦਲਿਤਾਂ ਦੇ ਬੱਚਿਆਂ ਨੂੰ ਕਾਲਜਾਂ ਚੋਂ ਪ੍ਰਾਈਵੇਟ ਐਡਮਿਸ਼ਨ ਨਾ ਕਰ ਦਿੱਤੀ ਗਈ ਆ ਕਿਉਂਕਿ ਉਹ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹੜੀ ਗਵਰਨਮੈਂਟ ਆਫ ਇੰਡੀਆ ਦੀ ਸੀ, ਉਸ ਦਾ ਮਿਸਯੂਜ਼ ਹੋਇਆ by the Punjab government, Akali government and the Congress government. ਉਹ ਕਿੱਥੇ ਜਾਣਗੇ ਗਰੀਬਾਂ ਦੇ ਬੱਚੇ? ਮਿਆਰੀ ਐਜੂਕੇਸ਼ਨ ਕਿੱਥੇ ਲੈਣਗੇ? ਪ੍ਰਾਈਵੇਟ ਕਾਲਜਸ ਨਹੀਂ ਜਾਣਗੇ, ਕਿੱਥੇ ਜਾਣਗੇ?
ਇਹ ਸਾਰੇ ਟੀਚਰਸ ਅਨਇੰਪਲੋਇਡ ਨੇ, ਘੁੰਮ ਰਹੇ ਨੇ, 5178 ਟੀਚਰਸ, ਆਂਗਣਵਾੜੀ ਦੀ ਵਰਕਰਸ। ਕਿੱਦਣ ਕਰਾਂਗੇ ਡਿਸਕਸ? ਅਸੀਂ ਇਸ ਲਈ ਫੈਸਲਾ ਕੀਤਾ ਕਿ ਅਸੀਂ ਤੁਹਾਡੇ ਨਾਲ ਗੱਲ ਕਰਨ ਤੋਂ ਉਪਰੰਤ ਅਸੀਂ ਇੱਥੇ ਬੈਠਾਂਗੇ, ਸਾਰੇ ਮੈਂਬਰਸ ਨੂੰ ਕਵਾਂਗੇ ਕਿ ਸਾਡੇ ਨਾਲ ਬੈਠੋ ਯਾਰ, ਆਓ ਆਪਾਂ ਇਸ ਸਦਨ ਦੀ ਮਰਿਆਦਾ ਨੂੰ ਭੰਗ ਨਾ ਹੋਣ ਦਈਏ। ਇਹਨੂੰ ਇੱਕ ਪੋਲੀਟੀਕਲ ਬੈਟਲ ਗਰਾਊਂਡ ਬਣਾਉਣ ਦੀ ਬਜਾਏ ਲੋਕਾਂ ਦਾ ਮੁੱਦਿਆਂ ਦੇ ਉੱਤੇ ਆਧਾਰਿਤ ਇਸ ਨੂੰ ਬਣਾਇਆ ਜਾਵੇ ਪ੍ਰੋਗਰਾਮ। ਅੱਜ ਸਾਰੇ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏਜ਼ ਨੇ, ਅਸੀਂ ਪ੍ਰੋਟੈਸਟ ਵਜੋਂ ਕਰਾਂਗੇ।